ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਹਰਕਿਸ਼ਨ ਸਿੰਘ ਹੈ ਜੀ, ਫਾਇਰਮੈਨ।
ਇੱਥੇ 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 ਜਿਹੜਾ ਅ, ਅੱਗ ਲੱਗੀ, ਕਿਵੇਂ ਲੱਗੀ ਜੀ, ਪਤਾ ਲੱਗਿਆ ਜੀ?
ਸਰ, ਇਹ ਸ਼ਾਰਟ ਸਰਕਟ ਨਾਲ ਸਾਨੂੰ ਫੋਨ ਆਇਆ ਸੀ, ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਪੀਜ਼ਾ ਬਾਈਟ ਤੇ।
ਜੀ।
ਤੇ ਅਸੀਂ ਇਮੀਡੀਏਟਲੀ ਫਿਰ ਸਾਡੀ ਟੀਮ ਆਈ ਤਾਂ ਅਸੀਂ ਅੱਗ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ ਅੰਦਰ ਕਿਚਨ 'ਚ, ਤੇ ਸਾਡੇ ਬੰਦਿਆਂ ਨੇ ਫਿਰ ਜਾ ਕੇ ਅੰਦਰ, ਤੇ ਧੂੰਆਂ ਵੀ ਕਾਫੀ ਸੀਗਾ, ਫਿਰ ਵੀ ਅਸੀਂ ਮੂੰਹ ਆਪਣਾ ਕਰਕੇ ਓਵਰ ਕਰਕੇ ਅੰਦਰ ਗਏ ਤਾਂ ਪਾਣੀ ਮਾਰ ਕੇ, ਪਾਣੀ ਦੀ ਸਹਾਇਤਾ ਨਾਲ ਪਾਣੀ ਅੱਗ ਨੂੰ ਕੰਟਰੋਲ ਕੀਤਾ ਗਿਆ।
ਜੀ ਜੀ।
ਹਾਂਜੀ ਸਰ।
ਸਾਰੇ ਤੁਹਾਡੀ ਸ਼ਲਾਘਾ ਕਰ ਰਹੇ, ਕਹਿੰਦੇ ਬਹੁਤ ਜਲਦੀ ਪਹੁੰਚ ਗਏ ਕਹਿੰਦੇ ਤੁਸੀਂ ਜੀ।
ਚਲੋ ਸਰ, ਫਿਰ ਵੀ ਆਪਣੇ ਵੱਲੋਂ ਤਾਂ ਚ- ਆਈ ਇਹੀ ਹੁੰਦਾ ਕਿ ਅਸੀਂ ਜਲਦੀ ਤੋਂ ਜਲਦੀ ਪਹੁੰਚੀਏ।
ਹਾਂਜੀ।
ਤੁਹਾਨੂੰ ਪਤਾ ਰ- ਇੱਕ ਰਸਤਾ ਤੇ ਇੱਕ ਟ੍ਰੈਫਿਕ, ਰਾਤ ਦਾ ਸਮਾਂ ਆ, ਪਬਲਿਕ ਹੁਣ ਕਾਫੀ ਹੁੰਦੀ ਆ ਰਾਤ ਦੇ ਸਮੇਂ, ਥੋੜ੍ਹੀ ਦਿੱਕਤ ਹੈ, ਫਿਰ ਪੰਜ ਦਸ ਮਿੰਟ ਲੱਗੇ ਹੋਣਗੇ ਆਉਣ ਨੂੰ ਤਾਂ। ਹਾਂਜੀ।
ਇੱਕ ਬਾਈ ਤੁਸੀਂ ਦੱਸ ਰਹੇ ਸੀ ਕਿ ਕਿਸੇ ਸਿਲੰਡਰ, ਯਾਨੀ ਕਿ ਦੱਸ ਰਹੇ ਕਿ ਬਚਾਅ ਵਾਸਤੇ ਉਹ ਸਿਲੰਡਰ, ਉਹਦੀ ਜਿਹੜਾ ਅਪੀਲ ਕਰਦੇ ਹੋ ਜੀ ਤੁਸੀਂ?
ਹਾਂਜੀ, ਉਹ ਹਾਂਜੀ ਸਰ, ਮੈਂ ਤਾਂ ਇਹੀ ਹੈ ਜੀ, ਆਪਾਂ ਨਾ ਅਵੇਅਰ ਕਰਦੇ ਰਹਿੰਦੇ ਹਾਂ ਜਿੰਨੇ ਵੀ ਰੈਸਟੋਰੈਂਟ ਆ, ਨੋਟਿਸ ਵਗੈਰਾ ਵੀ ਦੇਈਦੇ ਆ ਕਿ ਜਿੱਥੇ ਪਬਲਿਕ ਪਲੇਸ ਆ, ਕ- ਖਾਣ ਦੇ ਫੂਡ ਆ ਜਿੰਨੇ ਵੀ, ਉੱਥੇ ਫਾਇਰ ਐਕਸੀਕਿਊਸ਼ਨ ਹੁੰਦੇ ਆ, ਫਾਇਰ ਜੰਤਰ ਜਿੱਦਾਂ ਅੱਗ ਬੁਝਾਊ ਜੰਤਰ ਜਿਹਨੂੰ ਆਪਾਂ ਕਹਿੰਦੇ, ਉਹ ਲਾ- ਲਾਉਣੇ ਆ ਜ਼ਰੂਰੀ ਹੁੰਦੇ ਆ, ਲਾਜ਼ਮੀ ਹੁੰਦੇ ਆ, ਪਰ ਨਹੀਂ ਲਗਾ ਰਹੇ ਕੋਈ ਵੀ ਮਾਲਕ। ਜੋ ਜੋ ਕਈ ਵਾਰ ਕਹਿੰਦੇ ਨਹੀਂ ਸਾਡੇ ਕਿਹੜਾ ਅੱਗ ਲੱਗਣੀ ਹੈ ਜੀ, ਜਦੋਂ ਅੱਗ ਲੱਗਦੀ ਆ ਫਿਰ ਉਸ ਟਾਈਮ ਇਸ ਚੀਜ਼ ਦੀ ਜ਼ਰੂਰਤ ਪਾਈ ਜਾਂਦੀ ਆ, ਮਹਿਸੂਸ ਹੁੰਦੀ ਆ।
ਜੇਕਰ ਉਹ ਸਿਲੰਡਰ ਹੁੰਦਾ ਤਾਂ ਯਾਨੀ ਕਿ ਬਚਾਅ ਹੁੰਦਾ, ਯਾਨੀ ਕਿ ਤੁਹਾਨੂੰ ਆਉਣ ਦੀ ਲੋੜ ਨਾ ਪੈਂਦੀ ਨਾ ਫਿਰ,
ਹਾਂਜੀ ਹਾਂਜੀ, ਨਹੀਂ ਕਿਉਂਕਿ ਨਹੀਂ ਉਹ ਇਹ ਉਹਦਾ ਇਹ ਹੁੰਦਾ ਪਰਪਸ ਹੁੰਦਾ ਕਿ ਫਸਟ ਏਡ ਦੇ ਬਾਅਦ ਜੇ ਮਾੜੀ ਮੋਟੀ ਅੱਗ ਲੱਗਦੀ ਆ ਉਹਨੂੰ ਕੰਟਰੋਲ 'ਚ ਕਰ ਲਈਏ, ਇਹ ਹੁੰਦਾ ਉਹ ਸਿਲੰਡਰ ਦਾ ਜੀ।
ਤਾਂ ਜੋ ਅੱਗ ਵਧੇ ਨਾ ਮੂਹਰੇ ਅੱਗੇ।
ਹਾਂ, ਗਾਂਹ ਵਧੇ ਨਾ ਕਿ ਉਹ ਤੋਂ ਹਾਦਸੇ ਬਚਾ ਸਕੇ, ਜਦ ਤੋਂ ਚਲੋ ਆਪਾਂ ਫਾਇਰ ਬ੍ਰਿਗੇਡ ਆ ਸਕਦੀ ਆ ਤੇ ਉਹਨੂੰ ਕਵਰ ਕਰ ਲਵੇ ਅੱਗ ਨੂੰ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ Okay, thank you sir.
ਜੀ ਭਾਈ, ਨਾਂ ਕੀ ਤੁਹਾਡਾ ਜੀ?
ਮਨੀਸ਼ ਕੁਮਾਰ ਜੀ।
ਕੀ ਘਟਨਾ ਕੀ ਹੋਈ ਸੀ ਇੱਥੇ ਜੀ, ਕਿੱਦਾਂ ਲੱਗੀ ਅੱਗ?
ਉੱਥੋਂ ਤਾਰਾਂ ਸਪਾਰਕ ਹੋ ਗਈਆਂ ਸੀ ਅੰਦਰ ਓਵਨ ਦੀਆਂ ਅਤੇ ਫਰਾਇਰ ਦੀਆਂ, ਉਹਦੇ ਕਰਕੇ ਲੱਗ ਗਈ ਅੱਗ।
ਅੱਛਾ ਜੀ। ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਤੱਕ ਆ ਗਈ ਸੀ ਜੀ?
ਦਸ ਪੰਦਰਾਂ ਮਿੰਟ 'ਚ ਆ ਗਈ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਨੁਕਸਾਨ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ ਹੋਇਆ, ਸਮਾਨ ਕਾਫੀ ਬਚ ਗਿਆ।
ਬਚਾਅ ਹੋ ਗਿਆ ਨਾ?
ਹਾਂਜੀ, ਕਿਚਨ 'ਚ ਹੀ ਲੱਗੀ ਸੀ ਮਾੜੀ ਮੋਟੀ ਅੱਗ।
ਓਕੇ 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 ਤੇ ਉਸ ਵੇਲੇ ਕੋਈ ਕਸਟਮਰ ਤਾਂ ਨਹੀਂ ਸੀਗਾ ਅੰਦਰ ਜੀ?
ਨਹੀਂ, ਕਸਟਮਰ ਨਹੀਂ ਸੀਗਾ ਰੈਸਟੋਰੈਂਟ 'ਚ।
ਅੱਛਾ ਜੀ। ਤੇ ਯਾਨੀ ਕਿ ਫਾਇਰ ਬ੍ਰਿਗੇਡ ਬਹੁਤ ਜਲਦੀ ਆ ਗਈ, ਉਹਨੇ ਬਚਾਅ ਕੀਤਾ ਅੰਦਰ ਆ ਕੇ ਨਾ।
ਹਾਂਜੀ ਹਾਂਜੀ, ਬਚਾਅ ਹੋ ਗਿਆ। ਕੁਛ ਮੁੰਡੇ ਨੇ ਕਾਹਲੀ ਕੀਤੀ, ਮਤਲਬ ਸਿਲੰਡਰ ਖੋਲ੍ਹ ਲਏ ਛੇਤੀ ਦੀ, ਲਾਈਟਾਂ ਬੰਦ ਕਰਤੀਆਂ।
ਜੀ ਜੀ ਜੀ।
ਹੋਰ ਆਲੇ ਦੁਆਲੇ ਸਾਰਿਆਂ ਨੇ ਸਾਥ ਦਿੱਤਾ।
ਹਾਂਜੀ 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 ਹਾਂਜੀ। ਤੇ ਨੁਕਸਾਨ ਭਾਜੀ ਅੰਦਾਜ਼ਾ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਦਸ ਪੰਦਰਾਂ ਹਜ਼ਾਰ ਦਾ ਹੋ ਗਿਆ ਹੋਣਾ।
ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ, ਪਰਮਾਤਮਾ ਸ਼ੁਕਰ ਆ।
ਹਾਂਜੀ, ਬਚਾਅ ਹੋ ਗਿਆ। ਓਵਨ ਓਵਨ ਜਿਹੜਾ ਮੇਨ ਹੁੰਦਾ ਉਹ ਬਚਾਅ ਹੋ ਗਿਆ। ਸੋਫਿਆਂ ਤੱਕ ਮਤਲਬ ਬਚ ਗਈ, ਸੋਫੇ ਸੂਫਿਆਂ ਤੱਕ ਨਹੀਂ ਆਈ।
ਜਿਹੜੀ ਮੇਨ ਚੀਜ਼ ਸੀ ਉਹ ਬਚ ਗਈ ਹੈ ਨਾ ਭਾਜੀ। ਜਿਹੜੀ ਮੇਨ ਚੀਜ਼ ਸੀ ਉਹ ਬਚ ਗਈ ਆ, ਬਾਕੀ ਤੇਲ ਤੂਲ ਦਾ ਸੀਗਾ ਆਪਣਾ, ਉਹ ਸੀਗਾ ਜ਼ਿਆਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਅੰਦਰ ਫਿਟਿੰਗ ਵਗੈਰਾ ਸੀਗੀ, ਉਹ ਥੋੜ੍ਹੀ ਸੜ ਗਈ।
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਬਚਾਅ ਹੋ ਗਿਆ ਮਤਲਬ ਹਾਂਜੀ, ਅੱਗੇ ਨਹੀਂ ਆਈ ਅੱਗ, ਕਿਚਨ 'ਚ ਹੀ ਰਹਿ ਗਈ ਮਤਲਬ ਪਿੱਛੇ ਉੱਥੇ।
ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ, ਉਹਨੇ ਬੁਝਾਤੀ ਅੱਗ ਨਾ। Okay okay.